ਪੁਲਿਸ ਦਾ ਇੱਕ ਜਵਾਨ ਲਾਪਤਾ ਹੈ। ਜੀ ਹਾਂ, punjab police ਦਾ ASI ਲਾਪਤਾ ਹੈ ਤੇ ਉਸ ਨੂੰ ਲੱਭਣ ਦੇ ਲਈ ਲਗਾਤਾਰ ਪ੍ਰਸ਼ਾਸਨ ਲੱਗਿਆ ਹੋਇਆ, ਲਗਾਤਾਰ ਪਰਿਵਾਰ ਲੱਗਿਆ ਹੋਇਆ, ਪਰ ਉਸ ASI ਦੀ ਕੋਈ ਵੀ ਉੱਗ ਸੁੱਗ ਪਰਿਵਾਰ ਤੱਕ ਜਾਂ ਪੁਲਿਸ ਤੱਕ ਨਹੀਂ ਪਹੁੰਚ ਸਕੀ। ਲੋਕਾਂ ਦੇ ਵੱਲੋਂ ਜਦੋਂ ਕੁਝ ਗਵਾਚਦਾ ਏ, ਜਦੋਂ ਕੁਝ ਲੱਭਣ ਦੀ ਕੋਸ਼ਿਸ਼ ਹੁੰਦੀ ਹੈ ਤੇ ਆਖਰੀ ਉਮੀਦ ਪੁਲਿਸ ਹੁੰਦੀ ਹੈ, ਪਰ ਜਦੋਂ ਖੁਦ ਪੁਲਿਸ ਵਾਲਾ ਲਾਪਤਾ ਹੋ ਜਾਵੇ ਤਾਂ ਕਿਤੇ ਨਾ ਕਿਤੇ ਆਮ ਲੋਕਾਂ ਦੇ ਮਨ ਦੇ ਵਿੱਚ ਸਵਾਲ ਉੱਠਦੇ ਨੇ। ਕੀ ਆ ਪੂਰਾ ਮਾਮਲਾ, ਉਹ ਤੁਹਾਨੂੰ ਦੱਸਦੇ ਹਾਂ ਕਿ ਆਖਿਰਕਾਰ ASI ਸਾਹਿਬ ਲਾਪਤਾ ਕਿੱਥੇ ਹੋਏ ਨੇ। ਦਰਅਸਲ ਮਾਮਲਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦਾ ਹੈ, ਜਿੱਥੇ ਕਿ ASI ਸੁਖਵਿੰਦਰਪਾਲ ਸਿੰਘ ਜੀਆਰਪੀ ਦੇ ਵਿੱਚ ਤਾਇਨਾਤ ਸੀ। ਗਵਰਨਮੈਂਟ ਰੇਲਵੇ ਪੁਲਿਸ ਦੇ ਵਿੱਚ ਨੌਕਰੀ ਕਰ ਰਹੇ ASI ਸੁਖਵਿੰਦਰਪਾਲ ਸਿੰਘ ਦੇ ਲਾਪਤਾ ਹੋਣ ਦੀਆਂ ਖਬਰਾਂ ਨੇ। ASI ਦੀ ਕਾਰ ਬਰਾਮਦ ਹੋ ਗਈ ਹੈ, ਪਰ ASI ਬਰਾਮਦ ਨਹੀਂ ਹੋਇਆ। ਦਰਅਸਲ ਸਰਹੰਦ ਦੇ ਕੋਲੋਂ ਗੁਜ਼ਰਦੀ ਭਾਖੜਾ ਨਹਿਰ ਦੇ ਕੰਢਿਓਂ ASI ਦੀ ਕਾਰ ਬਰਾਮਦ ਹੋ ਗਈ ਹੈ। ASI ਦੇ ਲਿਖੇ ਹੋਏ ਇੱਕ ਸੁਸਾਈਡ ਨੋਟ ਦੀ ਬਰਾਮਦਗੀ ਕਰ ਲਈ ਗਈ ਹੈ, ਪਰ ਇਸ ਦੇ ਉੱਤੇ ਹਜੇ ਸਪਸ਼ਟ ਨਹੀਂ ਹੈ ਕਿ ਉਹ ਸੁਸਾਈਡ ਨੋਟ ਉਸ ASI ਦਾ ਲਿਖਿਆ ਹੋਇਆ ਜਾਂ ਕਿਸੇ ਹੋਰ ਵੱਲੋਂ ਲਿਖਿਆ ਗਿਆ। ਪਰਿਵਾਰ ਇਸ ਦੇ ਉੱਤੇ ਵੀ ਸਹਿਮਤੀ ਜਤਾਉਂਦਾ ਨਜ਼ਰ ਨਹੀਂ ਆ ਰਿਹਾ, ਪਰ ਇਹ ਜ਼ਰੂਰ ਹੈ, ਸਵਾਲ ਵੱਡਾ ਹੈ ਕਿ ਆਖਿਰਕਾਰ ਇਸ ASI ਨੇ ਜੇਕਰ ਖੁਦਕੁਸ਼ੀ ਕੀਤੀ ਹੈ ਤਾਂ ਕਿਸ ਨੇ ਖੁਦਕੁਸ਼ੀ ਕਰਨ ਦੇ ਲਈ ਇਸ ਨੂੰ ਉਕਸਾਇਆ, ਕਿਸ ਨੇ ਖੁਦਕੁਸ਼ੀ ਕਰਨ ਦੇ ਦੌਰ ਤੱਕ ਲਿਜਾਇਆ ਗਿਆ ਇਸ ASI ਨੂੰ, ਉਸ ਦੇ ਵੀ ਨਾਮ ਇਸ ਚਿੱਠੀ ਦੇ ਵਿੱਚ ਨੇ। ਦਰਅਸਲ ਸੁਖਵਿੰਦਰਪਾਲ ਸਿੰਘ ਆਪਣੇ ਸੀਨੀਅਰ ਅਫਸਰਾਂ ਤੋਂ ਬਹੁਤ ਦੁਖੀ ਸੀ, ਇਹ ਜੋ ਸੁਸਾਈਡ ਨੋਟ ਦੇ ਵਿੱਚ ਲਿਖਿਆ ਗਿਆ। ਸੁਖਵਿੰਦਰਪਾਲ ਸਿੰਘ ਸੁਸਾਈਡ ਨੋਟ ਦੇ ਵਿੱਚ ਲਿਖਦੇ ਨੇ ਕਿ ਮੈਨੂੰ ਮੇਰੇ ਸੀਨੀਅਰ ਅਫਸਰ ਬਹੁਤ ਦੁਖੀ ਕਰ ਰਹੇ ਨੇ, ਮੈਂ ਬਹੁਤ ਪਰੇਸ਼ਾਨ ਹਾਂ ਆਪਣੇ ਸੀਨੀਅਰ ਅਫਸਰਾਂ ਤੋਂ। ਖਾਸ ਤੌਰ ਦੇ ਉੱਤੇ ਜੋ ਸੁਸਾਈਡ ਨੋਟ ਦੇ ਵਿੱਚ ਜ਼ਿਕਰ ਆਉਂਦਾ ਹੈ, ਸੁਸਾਈਡ ਨੋਟ ਦੇ ਵਿੱਚ ਉਹ ਲਿਖਦੇ ਨੇ ਕਿ ਜੀਆਰਪੀ ਦੇ ਐਸਐਚਓ ਤੇ ਮੁਨਸ਼ੀ ਮੈਨੂੰ ਮਾਨਸਿਕ ਤੌਰ ਦੇ ਉੱਤੇ ਪਰੇਸ਼ਾਨ ਕਰ ਰਹੇ ਨੇ, ਜਿਸ ਵਿੱਚ ਜੀਆਰਪੀ ਦੇ ਐਸਐਚਓ ਤੇ ਮੁਨਸ਼ੀ ਦਾ ਨਾਮ ਵੀ ਲਿਖ ਦਿੱਤਾ ਗਿਆ ਹੈ। ਫਿਲਹਾਲ ਲਾਪਤਾ ASI ਦੀ ਭਾਲ ਜਿਹੜੀ ਹੈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ, ਪਰ ASI ਦੇ ਲਾਪਤਾ ਹੋਣ ਦੇ ਉੱਤੇ ਪਰਿਵਾਰ ਦੇ ਵੱਲੋਂ ਵੀ ਕਈ ਤਰ੍ਹਾਂ ਦੇ ਸਵਾਲ ਚੁੱਕੇ ਜਾ ਰਹੇ ਨੇ। ਪਰਿਵਾਰ ਦਾ ਕਹਿਣਾ ਕਿ ਸੀਨੀਅਰ ਅਫਸਰ ਆਪਣੇ ਨਿਚਲੇ ਅਫਸਰਾਂ ਨੂੰ ਇਸ ਕਦਰ ਪਰੇਸ਼ਾਨ ਕਰਦੇ ਨੇ ਕਿ ਉਹ ਖੁਦਕੁਸ਼ੀ ਤੱਕ ਦੇ ਮੰਜ਼ਰ ਤੇ ਪਹੁੰਚ ਜਾਂਦੇ ਨੇ, ਉਹ ਖੁਦਕੁਸ਼ੀ ਕਰਨ ਦੇ ਲਈ ਮਜਬੂਰ ਹੋ ਜਾਂਦੇ ਨੇ। ASI ਸੁਖਵਿੰਦਰਪਾਲ ਸਿੰਘ ਦਾ ਪਰਿਵਾਰ ਲਗਾਤਾਰ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹੈ। ਉਧਰ ਦੂਜੇ ਪਾਸੇ ਫਤਿਹਗੜ੍ਹ ਸਾਹਿਬ ਦੇ ਐਸਪੀ ਯਾਦਵ ਦੇ ਵੱਲੋਂ ਵੀ ਆਪਣਾ ਇਸ ਦੇ ਉੱਤੇ ਪ੍ਰਤੀਕਰਮ ਦਿੱਤਾ ਗਿਆ। ਐਸਪੀ ਯਾਦਵ ਦਾ ਕਹਿਣਾ ਹੈ ਕਿ ਉਸ ਸ਼ਖਸ ਦੀ, ਉਸ ASI ਦੀ, ਉਸ ਪੁਲਿਸ ਮੁਲਾਜ਼ਮ ਦੀ ਭਾਲ ਕੀਤੀ ਜਾ ਰਹੀ ਹੈ, ਲਗਾਤਾਰ ਟੀਮਾਂ ਸਰਚ ਕਰ ਰਹੀਆਂ ਨੇ ਵੱਖੋ ਵੱਖਰੀਆਂ ਜਗ੍ਹਾਵਾਂ ਤੇ, ਪਰ ਉਸ ਨੂੰ ਲੱਭਣ ਦੀ ਕੋਸ਼ਿਸ਼ ਜਾਰੀ ਹੈ। ਇਸ ASI ਨੂੰ ਲੱਭਣ ਤੋਂ ਬਾਅਦ ਹੀ ਅਗਲੀ ਕਾਰਵਾਈ ਹੋਏਗੀ। ਹਾਲਾਂਕਿ ਜੋ ਸੁਸਾਈਡ ਨੋਟ ਮਿਲਿਆ ਹੈ, ਉਸ ਸੁਸਾਈਡ ਨੋਟ ਦੇ ਉੱਤੇ ਪੱਕਾ ਹੋਣ ਦੀ ਕੋਈ ਬਹੁਤੀ ਸਪਸ਼ਟਤਾ ਨਹੀਂ ਹੈ, ਪਰ ਇਹ ਜ਼ਰੂਰ ਲਿਖਿਆ ਗਿਆ ਕਿ ਜੋ ਸੁਸਾਈਡ ਨੋਟ ਦੇ ਵਿੱਚ ਜਿਨ੍ਹਾਂ ਦੋ ਅਫਸਰਾਂ ਦੇ ਨਾਮ ਲਏ ਗਏ ਨੇ, ਉਹਨਾਂ ਦੇ ਉੱਤੇ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਵਾਕਿਆ ਹੀ ਏਐਸਆਈ ਸੁਖਵਿੰਦਰਪਾਲ ਸਿੰਘ ਇਹਨਾਂ ਦੋ ਅਫਸਰਾਂ ਤੋਂ, ਐਸਐਚਓ ਤੇ ਮੁਨਸ਼ੀ ਤੋਂ ਨਾਰਾਜ਼ ਸੀ। ਐਸਐਚਓ ਤੇ ਮੁਨਸ਼ੀ ਦੇ ਵੱਲੋਂ ਇਸ ਕਦਰ ਉਹਨਾਂ ਨੂੰ ਮਾਨਸਿਕ ਤੌਰ ਦੇ ਉੱਤੇ ਪਰੇਸ਼ਾਨ ਕੀਤਾ ਜਾ ਰਿਹਾ ਸੀ ਕਿ ਏਐਸਆਈ ਸੁਖਵਿੰਦਰਪਾਲ ਸਿੰਘ ਸੁਸਾਈਡ ਕਰ ਗਿਆ, ਜਾਂ ਏਐਸਆਈ ਕਿਸੇ ਹੋਰ ਪਾਸੇ ਗਾਇਬ ਹੈ, ਜਾਂ ਏਐਸਆਈ ਕਿਸੇ ਹੋਰ ਸਾਜ਼ਿਸ਼ ਦਾ ਸ਼ਿਕਾਰ ਹੋਇਆ। ਇਹ ਹਜੇ ਮਿੱਥ ਲਗਾਤਾਰ ਬਰਕਰਾਰ ਹੈ, ਇਸ ਦੇ ਉੱਤੇ ਸਸਪੈਂਸ ਬਰਕਰਾਰ ਹੈ।
ਮਾਮਲਾ ਜੀ, ਸਾਨੂੰ ਇੱਕ ਰਿਪੋਰਟ ਮਿਲੀ ਹੈ ਜੀ ਔਰ ਡੀਡੀਆਰ ਐਂਟਰੀ ਕਰ ਲਈ ਹੈ ਅਸੀਂ। ਮਿਸਿੰਗ ਪਰਸਨ ਦੇ ਜਿਹੜਾ ਏਐਸਆਈ ਹੈ ਸੁਖਵਿੰਦਰਪਾਲ ਸਿੰਘ, ਉਸ ਦੀ ਭਾਲ ਕੀਤੀ ਜਾ ਰਹੀ ਹੈ ਔਰ ਸਾਨੂੰ ਜਿਹੜੀ ਇਨਫੋਰਮੇਸ਼ਨ ਹੈ ਉਸ ਦੇ ਮੁਤਾਬਿਕ ਜਾਂ ਅ, ਇਹ ਕਿਹਾ ਗਿਆ ਹੈ ਕਿ ਨਹਿਰ ਦੇ ਵਿੱਚ ਛਾਲ ਮਾਰੀ ਹੈ, ਬਟ ਸਾਡੇ ਪਾਸੋਂ ਜਦੋਂ ਤੱਕ ਡੈੱਡ ਬੋਡੀ ਰਿਕਵਰ ਨਹੀਂ ਹੁੰਦੀ ਹੈ, ਹੀ is missing. ਸੋ ਬਣਦੀ ਕਾਰਵਾਈ ਜਿਵੇਂ ਵੀ ਕੋਈ ਇਨਫੋਰਮੇਸ਼ਨ ਸਾਡੇ ਕੋਲ ਆਏਗੀ, ਕੀਤੀ ਜਾਵੇਗੀ। ਹਾਂਜੀ, ਸੁਸਾਈਡ ਨੋਟ ਵੀ ਹੈ, ਉਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਜੀ ਔਰ ਉਸ ਦੇ ਵਿੱਚ ਵੀ ਜਿਹੜੇ ਕੰਟੈਂਟ ਹੈ ਉਸ ਨੂੰ ਵੀ ਦੇਖਿਆ ਜਾ ਰਿਹਾ ਜੀ। ਨਾਮ ਵੀ ਅ, ਦਿੱਤੇ ਗਏ ਹੈ, ਪਰ ਆਪਣਾ ਮੰਨਣਾ ਜਦੋਂ ਤੱਕ ਮਿਸਿੰਗ ਪਰਸਨ ਦੀ ਅ, ਮਤਲਬ ਉਸ ਦੀ ਕੋਈ ਇਨਫੋਰਮੇਸ਼ਨ ਸਾਡੇ ਕੋਲ ਨਹੀਂ ਆਉਂਦੀ, ਉਸ ਵੇਲੇ ਤੱਕ ਅਸੀਂ ਬਾਕੀ ਹੋਰ ਕਮੈਂਟ ਨਹੀਂ ਕਰ ਸਕਦੇ, ਜਾਂਚ ਦੇ ਅ, ਵਿਸ਼ੇ ਹੈ।